ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਵਿੰਦਰ ਸਿੰਘ, ਤੁਹਾਡਾ ਮੇਰੇ ਚੈਨਲ Sikh Indian 'ਚ ਸਵਾਗਤ ਹੈ ਜੀ। ਅੱਜ ਅਸੀਂ ਅੰਮ੍ਰਿਤਸਰ ਤੋਂ ਜਾ ਰਹੇ ਹਾਂ ਜੀ ਸਾਹਿਬ ਤੱਕ ਯਾਤਰਾ ਕਰਨ।
ਸ਼੍ਰੀ ਪਾਉਂਟਾ ਸਾਹਿਬ।
ਜੋ ਰਸਤੇ 'ਚ ਗੁਰਦੁਆਰਾ ਸਾਹਿਬ ਆਏਗੇ, ਸਾਰੇ ਗੁਰਦੁਆਰੇ ਦਾ ਤੁਹਾਨੂੰ ਯਾਤਰਾ ਕਰਾਵਾਂਗੇ। ਬਣੇ ਰਹੋ ਵੀਡੀਓ 'ਚ। ਵੀਡੀਓ ਨੂੰ like, comment, share, channel subscribe ਜ਼ਰੂਰ ਕਰਿਓ। ਆ ਬੱਸ ਪਿੱਛੇ ਲੱਗੀ ਹੋਈ ਸਾਡੇ ਬੱਸ, ਤੁਸੀਂ ਵੇਖ ਸਕਦੇ ਨਿਸ਼ਾਨ ਮਾਲਵਾ ਦੀ ਬੱਸ ਹੈ ਜੀ। ਇਸ ਬੱਸ ਤੇ ਆਪਾਂ ਸਫ਼ਰ ਕਰਾਂਗੇ ਤੇ ਸਾਰੀ ਸੰਗਤ ਸਾਡੇ ਨਾਲ ਹੈ ਤੇ ਤੁਹਾਨੂੰ ਵੀਡੀਓ 'ਚ ਸਾਰੇ ਦਰਸ਼ਨ ਕਰਾਈ ਜਾਵਾਂਗੇ ਜਿਹੜੇ ਜਿਹੜੇ ਗੁਰਦੁਆਰੇ ਜਾਵਾਂਗੇ। ਪਹਿਲਾਂ ਸ਼ਾਇਦ ਅਸੀਂ ਜਾਈਏ ਮੁਕਤਸਰ ਸਾਹਿਬ ਜਾਂ ਦਮਦਮਾ ਸਾਹਿਬ, ਜੋ ਕਿ ਆਪਣਾ ਪੰਜਵੇਂ ਤਖਤ, ਪੰਜ ਤਖਤਾਂ ਚੋਂ ਇੱਕ ਤਖਤ ਹੈ ਦਮਦਮਾ ਸਾਹਿਬ, ਸਾਬੋ ਕੀ ਤਲਵੰਡੀ, ਉੱਥੇ ਵੀ ਜਾਵਾਂਗੇ। ਮੁਕਤਸਰ ਸਾਹਿਬ, ਜੋ ਰਸਤੇ 'ਚ ਗੁਰਦੁਆਰੇ ਸਾਹਿਬ ਆਈ ਜਾਣਗੇ, ਤੁਹਾਨੂੰ ਦਰਸ਼ਨ ਕਰਾਈ ਚੱਲਾਂਗੇ। ਤਿੰਨ ਦਿਨ ਦੀ ਸਾਡੀ ਯਾਤਰਾ ਵਾ। ਤੁਹਾਨੂੰ ਵਲੋਗ ਵੀਡੀਓ ਰਾਹੀਂ ਸਾਰੇ ਦਰਸ਼ਨ ਕਰਾਵਾਂਗੇ। ਬਣੇ ਰਹੋ video video like, comment, share, channel subscribe ਜ਼ਰੂਰ ਕਰਿਓ। ਚੱਲਦੇ ਹਾਂ ਅਸੀਂ ਯਾਤਰਾ ਕਰਨ।
ਨਾਰਾਂ ਨਾਲ ਚਰਵਾਏ ਸਿੱਖੀ ਕੇਸਾਂ ਸਵਾਸਾ ਸੰਗ ਨਿਭਾਈ, ਤਿੰਨਾਂ ਦੀ ਕਮਾਈ ਦਾ ਧਿਆਨ ਰੱਖੇ ਖਾਲਸਾ ਜੀ ਸਾਹਿਬ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਤੁਹਾਡੇ ਪਾਤਸ਼ਾਹ ਗੁਰੂ ਰਾਮਦਾਸ ਜੀ ਮਹਾਰਾਜ। ਆਪ ਜੀ ਦੀ ਵਸਾਈ ਹੋਈ ਨਗਰੀ ਅੰਮ੍ਰਿਤਸਰ ਸਿਫਤੀ ਦੇ ਘਰ ਉੱਥੇ ਗੁਰੂ ਘਰ ਦੇ ਟਾਲੀ ਹੈ। ਧੰਨ ਸ੍ਰੀ ਗੁਰੂ ਰਾਮਦਾਸ ਸਤਸੰਗ ਸਭਾ ਸ੍ਰੀ ਸੁਖਮਨੀ ਸਾਹਿਬ ਸੁਸਾਇਟੀ ਦੇ ਸਮੂਹ ਸੇਵਾਦਾਰਾਂ ਵੱਲੋਂ ਸੱਚੇ ਪਾਤਸ਼ਾਹ ਜੀ।
ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੀ ਸੁਸਾਇਟੀ ਵੱਲੋਂ ਇਹ ਯਾਤਰਾ ਲੈ ਕੇ ਜਾ ਚੁੱਕੇ ਚੱਲੇ ਆ ਜੀ।
ਆਈ ਕੋਈ ਗੱਲ ਨਹੀਂ,
ਤੁਹਾਨੂੰ ਅੱਗੇ ਸਾਰਾ ਨਾਲ ਨਾਲ ਦੱਸੀ ਜਾਵਾਂਗੇ।
ਉਹ ਜਾਣਦਾ ਵਾ।
ਚੱਲਦੇ ਬੱਸ 'ਚ ਚਾਲੇ ਪਾਉਂਦੇ ਆ। ਚਾਲੇ ਪੈ ਗਏ ਆ ਜੀ ਯਾਤਰਾ ਨੂੰ, ਜਕਾਰੇ ਲੱਗ ਗਏ ਆ। ਚੱਲਦੇ ਅੰਦਰ ਬੱਸ ਦੇ।
ਮੈਲਾ ਮਨ ਕਬੂ ਨਾ ਧੋਵੇ। ਐਸਾ ਨਾਮ, ਐਸਾ ਨਾਮ ਜਪੋ ਸਾਧ ਕੇ ਸੰਗ। ਬਿਨ ਵਿਘਨ ਜਾਏ ਨਾ ਕੋ। ਹਰ ਕਾ ਨਾਮ ਸੰਗ ਉਚਾਰਾ। ਰਾਮ ਰਾਮ ਤੇਰਾ ਕੋ ਨਾ ਜਾਣੋ।
ਗੁਰਦੁਆਰਾ ਗੋਦੜੀ ਸਾਹਿਬ, ਟਿੱਲਾ ਬਾਬਾ ਫਰੀਦ ਜੀ ਦੇ ਪਹਿਲਾਂ ਸਾਡਾ ਸਟਾਪੇਜ। ਸੰਗਤਾਂ ਦਰਸ਼ਨ ਕਰਨ ਉਤਰ ਗਈਆਂ। ਦੇਖ ਸਕਦੇ ਤੁਸੀਂ, ਅੰਦਰ ਦਰਸ਼ਨ ਕਰਦੇ ਨਾਲ ਤੁਹਾਨੂੰ ਵੀ ਕਰਾਉਂਦੇ ਆ ਜੀ। ਗੁਰਦੁਆਰਾ ਗੋਦੜੀ ਸਾਹਿਬ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਸ੍ਰੀ ਦਰਬਾਰ ਸਾਹਿਬ ਇੱਧਰ ਜਿਹੜਾ ਗੁਰਦੁਆਰਾ ਮੇਨ, ਜਿੱਥੇ ਬਾਬਾ ਜੀ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼, ਉਹ ਇਮਾਰਤ ਦਾ ਕੰਮ ਚੱਲ ਰਿਹਾ ਇੱਥੇ, ਇਸ ਲਈ ਇਹਨਾਂ ਨੇ ਇੱਥੇ ਪ੍ਰਕਾਸ਼ ਕੀਤਾ ਹੈ। ਤੁਹਾਨੂੰ ਦਰਸ਼ਨ ਕਰਾਉਂਦੇ ਅੰਦਰ ਜਾ ਕੇ।
ਮੇਰੇ ਮਨ ਕਾ ਸੰਸਾਰ ਜਬ ਤੇ ਦਰਸ਼ਨ ਪਾਇਆ, ਉਤਰ ਗਇਓ ਮੇਰੇ ਮਨ ਕਾ ਸੰਸਾਰ ਜਬ ਤੇ ਦਰਸ਼ਨ ਪਾਇਆ। ਠਾਕੁਰ ਤੁਮ ਸਰਣਾਈ ਆਇਆ, ਠਾਕੁਰ ਤੁਮ ਸਰਣਾਈ ਆਇਆ, ਤੁਮ ਸਰਣਾਈ ਆਇਆ, ਠਾਕੁਰ ਤੁਮ ਸਰਣਾਈ ਆਇਆ, ਠਾਕੁਰ ਤੁਮ ਸਰਣਾਈ ਆਇਆ, ਠਾਕੁਰ ਤੁਮ ਸਰਣਾਈ ਆਇਆ। ਉਤਰ ਗਇਓ ਮੇਰੇ ਮਨ ਕਾ ਸੰਸਾਰ ਜਬ ਤੇ ਦਰਸ਼ਨ ਪਾਇਆ।
ਗੋਦੜੀ ਸਥਾਨ ਬਾਬਾ ਫਰੀਦ ਜੀ, ਤੁਹਾਨੂੰ ਦਰਸ਼ਨ ਕਰਾ ਰਹੇ ਹਾਂ। ਗੁਰਦੁਆਰਾ ਗੋਦੜੀ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾ ਦਿੱਤੇ ਨੇ। ਹੁਣ ਅਸੀਂ ਗੁਰਦੁਆਰਾ ਮੁਕਤਸਰ ਸਾਹਿਬ, ਦੂਸਰਾ ਸਟੇ ਆਪਣਾ ਗੁਰਦੁਆਰਾ ਮੁਕਤਸਰ ਸਾਹਿਬ, ਉੱਥੇ ਚੱਲਦੇ ਹਾਂ। ਉੱਥੇ ਜਾ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਚੱਲਦੇ ਹਾਂ।
ਗੁਰਦੁਆਰਾ ਸਾਹਿਬ ਅਸੀਂ ਪਹੁੰਚ ਚੁੱਕੇ ਹਾਂ, ਤੁਹਾਨੂੰ ਅੰਦਰ ਦਰਸ਼ਨ ਕਰਾਉਂਦੇ ਹਾਂ। ਚੱਲਦੇ ਹਾਂ ਗੁਰਦੁਆਰਾ ਸ਼੍ਰੀ ਮੁਕਤਸਰ ਸਾਹਿਬ।
ਉੱਥੇ ਦਰਸ਼ਨ ਕਰਾਦੇ ਮੁਕਤਸਰ ਸਾਹਿਬ ਦੇ।
ਗੁਰਦੁਆਰਾ ਤੰਬੂ ਸਾਹਿਬ, ਗੁਰਦੁਆਰਾ ਮਾਤਾ ਭਾਗ ਕੌਰ ਜੀ।
ਪਿੱਛੇ ਵੀ ਹੈਗਾ ਹੋਰ ਗੁਰਦੁਆਰਾ ਇੱਕ ਨਾ।
ਦਰਸ਼ਨ ਕਰਾਉਂਦੇ ਆ ਜੀ ਅੰਦਰ ਜਾ ਕੇ। ਇੱਥੋਂ ਦਾ ਇਤਿਹਾਸ ਵੀ ਸਾਰਾ ਦੱਸਦੇ ਆ, ਚਾਲੀ ਮੁਕਤਿਆਂ ਦਾ ਜੋ ਇਤਿਹਾਸ ਇੱਥੇ। ਬਾਕੀ ਗੁਰਦੁਆਰਾ ਮੁਕਤਸਰ ਸਾਹਿਬ ਇੱਧਰ ਨਾਲ ਹੀ, ਤੁਹਾਨੂੰ ਪਹਿਲਾਂ ਇੱਧਰ ਦਰਸ਼ਨ ਕਰਾ ਕੇ ਫਿਰ ਅੰਦਰ ਚੱਲਦੇ, ਉੱਧਰ ਚੱਲਦੇ ਆ ਜੀ।
ਮੇਰੇ ਮਨ ਕਾ ਸੰਸਾਰ ਜਬ ਤੇ ਦਰਸ਼ਨ ਪਾਇਆ, ਉਤਰ ਗਇਓ ਮੇਰੇ ਮਨ ਕਾ ਸੰਸਾਰ ਜਬ ਤੇ ਦਰਸ਼ਨ ਪਾਇਆ।
ਠਾਕੁਰ ਤੁਮ
ਸ਼ਰਨਾਈ
ਆਇਆ, ਠਾਕੁਰ ਤੁਮ ਸ਼ਰਨਾਈ ਆਇਆ।
ਤੁਮ ਸ਼ਰਨਾਈ ਆਇਆ,
ਠਾਕੁਰ ਤੁਮ ਸ਼ਰਨਾਈ ਆਇਆ, ਠਾਕੁਰ ਤੁਮ ਸਰਣਾਈ ਆਇਆ।
ਉਤਰ ਗਇਓ ਮੇਰੇ ਮਨ ਕਾ ਸੰਸਾਰ ਜਬ ਤੇ ਦਰਸ਼ਨ ਪਾਇਆ। ਉਤਰ ਗਇਓ ਮੇਰੇ ਮਨ ਕਾ ਸੰਸਾਰ ਦਰਸ਼ਨ ਪਾਇਆ।
ਉਤਰ ਗਇਓ ਮੇਰੇ ਮਨ ਕਾ ਸੰਸਾਰ ਜਬ ਤੇ ਦਰਸ਼ਨ ਪਾਇਆ।
ਗੁਰਦੁਆਰਾ ਟੂਟੀਗੰਢ ਸਾਹਿਬ ਸ਼੍ਰੀ ਮੁਕਤਸਰ ਸਾਹਿਬ, ਇੱਥੇ ਗੁਰੂ ਗੋਬਿੰਦ ਸਿੰਘ ਨੇ ਬੇਦਾਵਾ ਪਾੜਿਆ ਸੀ ਆਪਣਾ ਚਾਲੀ ਮੁਕਤਿਆਂ ਦਾ ਸਾਰਾ ਇਤਿਹਾਸ, ਤੇ ਇੱਥੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਗੁਰਦੁਆਰਾ ਟੂਟੀਗੰਢ ਸਾਹਿਬ ਮੁਕਤਸਰ ਸਾਹਿਬ।
ਅਨ ਬੋਲਤ ਮੇਰੀ ਬਿਰਥਾ ਜਾਣੀ, ਆਪਣਾ ਨਾਮ ਜਪਾਇਆ। ਅਨ ਬੋਲਤ ਮੇਰੀ ਬਿਰਥਾ ਜਾਣੀ, ਆਪਣਾ ਨਾਮ ਜਪਾਇਆ।
ਇਹ ਜੋ ਤੁਸੀਂ ਦਰਸ਼ਨ ਕਰ ਰਹੇ ਹੋ ਦਰਖਤ ਵਾਹਨ ਦੇ, ਤੇ ਇੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣਾ ਘੋੜਾ ਬੰਨਿਆ ਸੀ। ਇਸ ਵਾਹਨ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਘੋੜਾ ਬੰਨਿਆ ਸੀ।
ਸੁਖ ਸਹਿਜ ਸਮਾਏ, ਅਨੰਦ ਅਨੰਦ ਗੁਣ ਗਾਇਆ।
ਦੁਖ ਨਾਠੇ ਸੁਖ ਸਹਿਜ ਸਮਾਏ, ਅਨੰਦ ਅਨੰਦ ਗੁਣ ਗਾਇਆ, ਅਨੰਦ ਅਨੰਦ ਗੁਣ ਗਾਇਆ। ਉਤਰ ਗਇਓ ਮੇਰੇ ਮਨ ਕਾ ਸੰਸਾਰ, ਜਬ ਤੇ ਦਰਸ਼ਨ ਪਾਇਆ। ਉਤਰ ਗਇਓ ਮੇਰੇ ਮਨ ਕਾ ਸੰਸਾਰ, ਜਬ ਤੇ ਦਰਸ਼ਨ ਪਾਇਆ। ਉਤਰ ਗਇਓ ਮੇਰੇ ਮਨ ਕਾ ਸੰਸਾਰ, ਜਬ ਤੇ ਦਰਸ਼ਨ।
ਸ਼੍ਰੀ ਮੁਕਤਸਰ ਸਾਹਿਬ ਤੋਂ ਅਸੀਂ ਮੱਥਾ ਟੇਕ ਕੇ ਤੇ ਚਾਲੇ ਪਾ ਦਿੱਤੇ ਨੇ ਅੱਗੇ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ। ਹੁਣ ਉੱਥੇ ਜਾ ਕੇ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਦਮਦਮਾ ਸਾਹਿਬ, ਜੋ ਸਾਡਾ ਪੰਜਾਂ ਤਖਤਾਂ ਦੇ ਇੱਕ ਤਖਤ ਹੈ। ਸਿੱਖਾਂ ਦਾ ਜੋ ਪੰਜ ਤਖਤ ਹੈ, ਉਹਨਾਂ ਦੇ ਇੱਕ ਤਖਤ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ। ਉੱਥੇ ਜਾ ਕੇ ਤੁਹਾਨੂੰ ਸਾਰੇ ਦਰਸ਼ਨ ਕਰਾਵਾਂਗੇ। ਚਾਹ ਨਾਲ ਮੱਠੀ ਚੱਲ ਰਹੀ ਹੈ ਜੀ ਢਾਬੇ ਤੇ। ਸੰਗਤਾਂ ਸਾਰੀਆਂ ਬੈਠੀਆਂ ਨੇ, ਇੱਧਰ ਚਾਹ ਬਣਦੀ ਪਈ।
ਬੜ ਤਗੜੇ ਖੂਹ ਆ।
ਖੂਹ ਨਹੀਂ,
ਇਹ ਥਰਮਲ ਪਲਾਂਟ ਆ।
ਬਠਿੰਡੇ ਦੀ ਸ਼ਾਨ ਆ।
ਮੋਟੀ ਗੱਡੀ ਹੋਣੀ ਘੁਮਾ ਲਈ ਆਪਣੇ ਕਾਰਾਂ ਕੂਰਾਂ ਦਾ ਇੱਥੇ ਵੀ।
ਤਖਤ ਸ਼੍ਰੀ ਦਮਦਮਾ ਸਾਹਿਬ ਸਾਬੋ ਕੇ ਤਲਵੰਡੀ ਅਸੀਂ ਪਹੁੰਚ ਚੁੱਕੇ ਹਾਂ, ਸਾਡਾ ਤੀਜਾ ਜੋ ਗੁਰਦੁਆਰਾ। ਤੇ ਦਰਸ਼ਨ ਕਰਦੇ ਨਾਲ ਤੁਹਾਨੂੰ ਵੀ ਕਰਾਉਂਦੇ, ਬਣੇ ਰਹੋ ਵੀਡੀਓ 'ਚ। ਦੋ ਪੈਂਤੀ ਹੋ ਗਏ ਆ, ਢਾਈ ਵੱਜ ਚੁੱਕੇ ਆ। ਇੱਥੇ ਦੇਖਦੇ ਹਾਂ ਕਿੰਨਾ ਟਾਈਮ ਲੱਗਦਾ ਵਾ, ਫਿਰ ਅੱਗੇ ਇਸ ਤੋਂ ਬਾਅਦ ਅਸੀਂ ਬਾਕੀ ਤੁਹਾਨੂੰ ਅੱਗੇ ਨਾਲ ਨਾਲ ਦੱਸੀ ਜਾਵਾਂਗੇ, ਦਰਸ਼ਨ ਕਰਾਉਂਦੇ ਆ, ਚੱਲਦੇ ਆ। ਇੱਧਰ ਗੁਰਦੁਆਰਾ ਲਿਖਣਸਰ ਸਾਹਿਬ ਹੈਗਾ ਵਾ, ਉਹਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਪਹਿਲਾਂ ਤਖਤ ਸ਼੍ਰੀ ਦਮਦਮਾ ਸਾਹਿਬ ਸਾਬੋ ਕੇ ਤਲਵੰਡੀ, ਉਸ ਗੁਰਦੁਆਰੇ ਦਰਸ਼ਨ ਕਰ ਆਈਏ ਜੀ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਨਾਲ ਤੁਹਾਨੂੰ ਵੀ ਕਰਾਉਂਦੇ ਆ ਜੀ।
ਇੱਥੇ ਇਤਿਹਾਸਕ ਇਤਿਹਾਸਕ ਬੰਦੂਕ ਤੇਗਾ ਤੇਗ ਬਹਾਦਰ ਸਾਹਿਬ ਦੀ ਮੋਹਰ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਕਿਰਪਾਨ, ਸਾਰੇ ਇੱਥੇ ਸ਼ਸਤਰ ਪਏ ਹੋਏ ਜੀ।
ਆਵੋ ਸਜਣਾ, ਆਵੋ ਸਜਣਾ, ਆਵੋ ਸਜਣਾ।
ਮਨ ਚਾਉ ਘਨੇਰਾ, ਸੁਣ ਪ੍ਰਭ
ਮੇਰਾ।
ਮਨ ਚਾਉ ਘਨੇਰਾ,
ਸੁਣ ਪ੍ਰਭ ਮੇਰਾ।
ਮੈਂ ਤੇਰਾ ਭਰਵਾਸਾ।
ਮੈਂ ਤੇਰਾ ਪਰਵਾਸਾ, ਹਉ ਦੇਖਾਂ ਦਰਸ਼ਨ ਤੇਰਾ ਰਾਮ, ਹਉ ਦੇਖਾਂ ਦਰਸ਼ਨ ਤੇਰਾ ਰਾਮ। ਆਵ ਸਜਣਾ, ਆਵ ਸਜਣਾ, ਆਵ ਸਜਣਾ, ਆਵ ਸਜਣਾ। ਦਰਸ਼ਨ ਦੇਖ ਭਈ ਨਿਹਕੇਵਲ, ਦਰਸ਼ਨ ਦੇਖ ਭਈ ਨਿਹਕੇਵਲ, ਜਨਮ ਮਰਨ ਦੁਖ ਨਾਸਾ। ਜਨਮ ਮਰਨ ਦੁਖ ਨਾਸਾ, ਹਉ ਦੇਖਾਂ ਦਰਸ਼ਨ ਤੇਰਾ ਰਾਮ, ਹਉ ਦੇਖਾਂ ਦਰਸ਼ਨ ਤੇਰਾ ਰਾਮ।
ਆਓ ਸੱਜਣਾ, ਆਓ ਸੱਜਣਾ।
ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਤੇ ਨੇ। ਹੁਣ ਅਸੀਂ ਗੁਰਦੁਆਰਾ ਲਿਖੀਗੰਜ ਸਾਹਿਬ ਪਾਤਸ਼ਾਹੀ ਦਸਵੀਂ ਇੱਥੇ ਦਰਸ਼ਨ ਕਰਨ ਜਾ ਰਹੇ ਹਾਂ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ, ਬਣੇ ਰਹੋ ਵੀਡੀਓ 'ਚ।
ਹਉ ਦੇਖਾਂ ਦਰਸ਼ਨ ਤੇਰਾ ਰਾਮ।
ਆਓ ਸੱਜਣਾ,
ਆਵ ਸਜਣਾ, ਆਵ ਸਜਣਾ, ਆਵ ਸਜਣਾ।
ਸਗਲੀ ਜੋਤ ਜਾ ਕਾ ਤੂੰ ਸੋਈ।
ਇਸ ਗੁਰਦੁਆਰੇ ਦਾ ਜੋ ਇਤਿਹਾਸ ਆ ਵਾ, ਉਹ ਇੱਥੇ ਗੁਰੂ ਗੋਬਿੰਦ ਸਿੰਘ ਨੇ ਬਾਬਾ ਦੀਪ ਸਿੰਘ ਜੀ ਕੋ ਗੁਰੂ ਗ੍ਰੰਥ ਸਾਹਿਬ ਚਾਰ ਲਿਖਵਾਏ ਸੀ ਤੇ ਉਸ ਤੋਂ ਬਾਅਦ ਜਿਹੜੀਆਂ ਕਲਮਾਂ ਹੁੰਦੀਆਂ ਸੀ ਉਹ ਬਾਅਦ ਚੋਂ ਕੰਮ ਨਹੀਂ ਸੀ ਆਉਂਦੀਆਂ, ਇਸ ਲਈ ਉਹ ਸਾਰਾ ਉਹਨਾਂ ਨੇ ਸਰੋਵਰ 'ਚ ਭੇਟ ਕਰਕੇ ਤੇ ਇੱਥੇ ਵਰ ਦੇ ਦਿੱਤਾ ਕਿ ਇੱਥੇ ਜੋ ਪੈਂਤੀ ਅੱਖਰ ਪੰਜਾਬੀ ਦੇ ਲਿਖੇਗਾ ਊੜਾ ਐੜਾ ਸਾਰਾ, ਉਹ ਬੜਾ ਬੁੱਧੀਮਾਨ ਵਿਅਕਤੀ ਹੋਏਗਾ ਜੀ। ਇਸ ਲਈ ਸਾਰੀਆਂ ਸੰਗਤਾਂ ਇੱਥੇ ਊੜਾ ਐੜਾ ਲਿਖਦੀਆਂ ਜੀ। ਦੇਖ ਸਕਦੇ ਹੋ ਤੁਸੀਂ, ਆਪਾਂ ਵੀ ਲਿਖ ਦਿੱਤਾ ਵਾ, ਸੰਗਤਾਂ ਵੀ ਸਾਰੀਆਂ ਇੱਥੇ ਲਿਖਦੀਆਂ ਪਈਆਂ। ਬੱਚੇ ਛੋਟੇ ਛੋਟੇ ਬੱਚੇ ਲਿਖਦੇ ਪਏ, ਲਿਖ ਕੇ ਸੰਗਤਾਂ ਨੇ ਇੱਥੇ ਰੱਖਿਆ ਹੈ ਊੜਾ। ਗੁਰਦੁਆਰਾ ਸਾਬੋ ਕੇ ਤਲਵੰਡੀ ਦਮਦਮਾ ਸਾਹਿਬ ਜੀ ਤੋਂ ਆਪਾਂ ਚਾਲੇ ਪਾਤੇ। ਅੱਗੇ ਆਪਾਂ ਹੁਣ ਇੱਥੋਂ ਚਾਲੇ ਪਾਤੇ, ਦਰਸ਼ਨ ਕਰਕੇ ਤੁਹਾਨੂੰ ਵੀਡੀਓ ਰਾਹੀਂ ਵੀ ਦਰਸ਼ਨ ਕਰਾਤੇ। ਵੀਡੀਓ ਨੂੰ like, comment, share, channel subscribe ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ, ਸਰਹੰਦ ਅਸੀਂ ਪਹੁੰਚ ਚੁੱਕੇ ਹਾਂ। ਅੱਜ ਦਾ ਸਟੇ ਸਾਡਾ ਸਰਹੰਦ ਹੋਏਗਾ, ਬਾਕੀ ਤੁਹਾਨੂੰ ਇਨਫੋਰਮੇਸ਼ਨ ਸਾਰੀ ਦਿੰਦੇ ਰਵਾਂਗੇ ਜੀ। ਹਾਂਜੀ ਵਾਹਿਗੁਰੂ ਜੀ, ਆਪਾਂ ਹੁਣ ਪਹੁੰਚ ਚੁੱਕੇ ਹਾਂ ਜੀ ਸਰਹੰਦ ਫਤਿਹਗੜ੍ਹ ਸਾਹਿਬ। ਆਪਾਂ ਸਵੇਰੇ ਛੇ ਵਜੇ ਜੋ ਚੱਲੇ ਸੀ ਅੰਮ੍ਰਿਤਸਰ ਸਾਹਿਬ ਤੋਂ, ਆਪਾਂ ਹੁਣ ਰਾਤੀ ਹਨੇਰਾ ਬਹੁਤ ਹੋ ਗਿਆ ਵਾ ਤੇ ਤੁਹਾਨੂੰ ਸਰਹੰਦ ਗੁਰਦੁਆਰੇ ਦੇ ਫਤਿਹਗੜ੍ਹ ਸਾਹਿਬ ਦੇ ਸਵੇਰੇ ਦਰਸ਼ਨ ਕਰਵਾਏ ਜਾਣਗੇ ਨਵੀਂ ਵੀਡੀਓ 'ਚ, ਨਵੀਂ ਸਵੇਰ ਨਾਲ। ਤੇ ਮਿਲਦੇ ਤੁਹਾਨੂੰ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।